ਹਾਂਜੀ ਦੋਸਤੋ, ਸੋ ਆ ਜਾਈਏ ਕੱਲ੍ਹ ਦੀ ਕਥਾ ਕਹਾਣੀ ਤੇ। ਸੋ ਮਹਾਨ ਸਮਾਜਿਕ ਕ੍ਰਾਂਤੀਕਾਰੀ ਜੋੜੀ ਮਹਾਤਮਾ ਜੋਤੀਬਾ ਰਾਓ ਫੂਲੇ ਜੀ ਔਰ ਉਹਨਾਂ ਦੀ ਧਰਮ ਪਤਨੀ ਸਵਿਤਰੀ ਬਾਈ ਜੀ। ਸੋ ਆਪਣੇ ਪਿਤਾ ਦਾ ਘਰ ਛੱਡਿਆ, ਪਰ ਆਪਣਾ ਮਿਸ਼ਨ ਜਿਹੜਾ ਉਹ ਨਹੀਂ ਛੱਡਿਆ। ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆਂ ਮਹਾਤਮਾ ਜੀ ਆਪਣੇ ਮਿਸ਼ਨ ਵਿੱਚ ਲੱਗੇ ਰਹੇ ਦੋਵੇਂ ਜੋੜੀ। ਉਸ ਸਮੇਂ ਮਹਾਤਮਾ ਜੀ ਦੇ ਦੋਸਤ ਹੋਏ ਉਸਮਾਨ ਸ਼ੇਖ ਜੀ। ਉਹਨਾਂ ਨੇ ਆਪਣੇ ਘਰ ਦੇ ਅੰਦਰ ਇਸ ਜੋੜੀ ਨੂੰ ਪਨਾਹ ਦਿੱਤੀ ਔਰ ਉਸ ਸਮੇਂ ਘਰ ਛੱਡਣ ਉਪਰੰਤ ਹੀ ਜੋ ਸਕੂਲ ਖੋਲ੍ਹੇ ਗਏ ਸੀ ਔਰਤਾਂ ਵਾਸਤੇ, ਉਹ ਸਕੂਲ ਬੰਦ ਹੋ ਗਏ। ਉਸ ਤੋਂ ਬਾਅਦ ਤਿੰਨ ਜੁਲਾਈ ਅਠਾਰਾਂ ਸੌ ਇਕਵੰਜਾ ਵਿੱਚ ਬੁੱਧਵਾੜ ਔਰ ਚਿਪਲੂਕਾਰ ਉਹਨਾਂ ਦੇ ਗ੍ਰਹਿ ਵਿਖੇ ਔਰਤਾਂ ਵਾਸਤੇ ਸਕੂਲ ਖੋਲ੍ਹਿਆ ਗਿਆ। ਤੋਂ ਉਸ ਸਮੇਂ ਅੰਨਾ ਸਾਹਿਬ ਚਿਪਲੂਕਾਰ ਉਹਨਾਂ ਨੇ ਕਾਫੀ ਹੈਲਪ ਕੀਤੀ, ਸਹਿਯੋਗੀ ਬਣੇ ਔਰ ਮਹਾਤਮਾ ਜੀ ਨੇ ਸਕੂਲਾਂ ਦੇ ਲਈ ਇੱਕ ਕਮੇਟੀ ਸਥਾਪਿਤ ਕੀਤੀ ਤੇ ਹੌਲੀ ਹੌਲੀ ਵੇਖਦੇ ਵੇਖਦੇ ਚਾਰਾਂ ਸਾਲਾਂ ਵਿੱਚ ਪੂਨੇ ਵਿੱਚ ਔਰ ਪੂਨੇ ਦੇ ਨਾਲ ਆਸੇ-ਪਾਸੇ ਲੱਗਦੇ ਪਿੰਡਾਂ ਵਿੱਚ ਵੀਹ ਸਕੂਲ ਖੋਲ੍ਹੇ ਗਏ ਲੜਕੀਆਂ ਵਾਸਤੇ, ਬੱਚਿਆਂ ਵਾਸਤੇ। ਉਸ ਸਮੇਂ ਜੋ ਉੱਚ ਜਾਤੀ ਦੇ ਅਧਿਆਪਕ ਸੀ ਵਿਸ਼ਨੂਪੰਥੀ ਔਰ ਵਾਮਨ ਰਾਏ, ਇਹ ਪੁਰਸ਼ ਟੀਚਰ ਵੀ ਨਾਲ ਜੁੜੇ, ਰਲ ਮਿਲ ਕੇ ਪੜ੍ਹਾਈ ਸ਼ੁਰੂ ਹੋਈ, ਪੜ੍ਹਾਉਣ ਲੱਗੇ ਉਹ ਵੀ। ਤੋਂ ਉਸ ਸਮੇਂ ਅੰਦਰ ਉਸਮਾਨ ਸ਼ੇਖ ਜੀ, ਉਹਨਾਂ ਦੀ ਭੈਣ ਹੋਈ ਹੈ ਬੀਬੀ ਫਾਤਮਾ ਸ਼ੇਖ ਜੀ, ਉਹਨਾਂ ਨੇ ਵਿੱਦਿਆ ਦੀ ਟ੍ਰੇਨਿੰਗ ਲਈ, ਵਿੱਦਿਆ ਸਿੱਖੀ, ਵਿਦਵਾਨ ਹੋਏ ਤੋਂ ਵੀ ਮੁਸਲਮਾਨਾਂ ਵਿੱਚ ਪਹਿਲੇ ਟੀਚਰ ਹੋਏ, ਪੜ੍ਹਾਉਣ ਲੱਗੇ ਉਹ ਵੀ। ਕਿਆ ਬਾਤ ਹੈ, ਸਲੂਟ ਹੈ ਇਹੋ ਜਿਹੇ ਰੂਹਾਂ ਨੂੰ। ਤੇ ਸਿਲਸਿਲਾ ਚੱਲਦਾ ਗਿਆ, ਕਾਰਵਾਂ ਅੱਗੇ ਵਧਿਆ। ਤੇ ਉਸ ਸਮੇਂ ਜੋ ਦਬਲੇ ਕੁਚਲੇ ਲੋਕ ਸੀ, ਉਹ ਮਹਾਤਮਾ ਜੋਤੀਬਾ ਰਾਓ ਫੂਲੇ ਜੀ ਔਰ ਉਹਨਾਂ ਦੀ ਧਰਮ ਪਤਨੀ ਸਵਿਤਰੀ ਬਾਈ ਨੂੰ ਆਪਣਾ ਮਸੀਹਾ, ਆਪਣਾ ਰਾਖਾ ਸਮਝਣ ਲੱਗੇ, ਜੈ ਜੈਕਾਰ ਹੋਣ ਲੱਗੀ। ਪਰ ਉਸ ਤੋਂ ਅੱਗੇ ਜਾ ਕੇ ਸੋਲਾਂ ਨਵੰਬਰ ਅਠਾਰਾਂ ਸੌ ਇਕਵੰਜਾ ਵਿੱਚ ਅੰਗਰੇਜ਼ੀ ਸਰਕਾਰ ਨੇ ਔਰਤਾਂ ਨੂੰ ਪੜ੍ਹਾਉਣ ਦੀ ਖੁਸ਼ੀ ਵਿੱਚ ਮਹਾਤਮਾ ਜੀ ਨੂੰ ਇੱਕ ਸੌ ਤ੍ਰਿਆਨਵੇਂ ਰੁਪਏ ਔਰ ਦੋ ਸ਼ਾਲਾਂ ਭੇਟਾ ਕੀਤੀਆਂ।
ਔਰ ਇਹ ਜਿਹੜਾ ਮਾਨ ਸਨਮਾਨ ਬ੍ਰਾਹਮਣਵਾਦ ਨਹੀਂ ਜਰ ਸਕੇ। ਕਹਿਣ ਲੱਗੇ, ਅੰਗਰੇਜ਼ੀ ਸਰਕਾਰ ਨੇ ਸਾਡੇ ਧਰਮ ਨੂੰ ਭ੍ਰਸ਼ਟ ਕੀਤਾ, ਇਸ ਬੰਦੇ ਨੂੰ ਮਾਣ ਸਨਮਾਨ ਭੇਟਾ ਕਰਕੇ ਸਾਡਾ ਧਰਮ ਭ੍ਰਸ਼ਟ ਹੋ ਗਿਆ, ਵਿੱਚ ਆਪਣਾ ਧਰਮ ਲੈ ਕੇ ਆ ਗਏ। ਚਲੋ, ਆਪਣੇ ਬਲ ਬੁੱਧੀ ਦੇ ਨਾਲ ਆਪਣੇ ਮਿਸ਼ਨ ਨੂੰ ਅੱਗੇ ਤੋਰਦੇ ਰਹਿ ਗਏ ਮਹਾਤਮਾ ਜੀ। ਸਿਲਸਿਲਾ ਚੱਲਦਾ ਗਿਆ। ਸੋ ਇੱਥੇ ਵਿਚਾਰ ਕਰਨ ਦੀ ਲੋੜ ਹੈ, ਅਗਰ ਕਠਿਨ ਤੋਂ ਕਠਿਨ ਕਾਰਜ ਵੀ ਹੋਵੇ, ਕੰਮ ਵੀ ਹੋਵੇ, ਮੰਨ ਲਓ ਆਹ ਕੰਮ ਜਿਹੜਾ ਅਸੰਭਵ ਹੈ, ਹੋ ਨਹੀਂ ਸਕਦਾ, ਜੇਕਰ ਸਹੀ ਬੰਦੇ, ਈਮਾਨ ਵਾਲੇ, ਧਰਮ ਵਾਲੇ, ਚੰਗੀ ਨੀਤ ਵਾਲੇ ਆਪ ਦੇ ਨਾਲ ਖੜ੍ਹ ਜਾਂਦੇ ਹਨ, ਤਾਂ ਉਹ ਕਠਿਨ ਤੋਂ ਕਠਿਨ ਕੰਮ ਵੀ ਜਿਹੜਾ ਬੜਾ ਸਰਲ ਹੋ ਜਾਂਦਾ, ਸੌਖਾ ਹੋ ਜਾਂਦਾ। ਲੋੜ ਹੈ ਕਿ ਸਾਡੇ ਨਾਲ ਚੱਲਣ ਵਾਲੇ ਇਨਸਾਨ ਕਿੰਨੇ ਸਹੀ ਹੈ। ਸਹੀ ਇਨਸਾਨ ਸਾਡੇ ਨਾਲ ਚੱਲਣ ਤਾਂ ਹਰ ਹਰ ਅਸੰਭਵ ਤੋਂ ਅਸੰਭਵ ਕਾਰਜ ਸੰਭਵ ਹੋ ਜਾਂਦਾ। ਬਸ ਸਹੀ ਇਨਸਾਨਾਂ ਦੀ ਲੋੜ ਹੈ ਨਾਲ ਚੱਲਣ ਦੀ। ਸੋ ਠੀਕ ਹੈ, ਮਿਲਦੇ ਹਾਂ ਫਿਰ।